ਪਾਠ ਅੱਠਵਾਂ, ਪੰਜਾਬੀ ਲੋਕ ਨਾਚ। ਉਦੇਸ਼: ਬੱਚਿਆਂ ਨੂੰ ਪੰਜਾਬ ਦੇ ਵੱਖ-ਵੱਖ ਲੋਕ ਨਾਚ, ਭੰਗੜਾ, ਗਿੱਧਾ ਆਦਿ ਬਾਰੇ ਦੱਸ ਕੇ ਪੰਜਾਬ ਦੀ ਕਲਾਤਮਕ ਅਮੀਰੀ ਤੋਂ ਜਾਣੂ ਕਰਵਾਉਣਾ। ਕਿਸੇ ਵੀ ਖੇਤਰ ਦੇ ਲੋਕ ਨਾਚ ਉਸ ਖੇਤਰ ਦੇ ਸੰਪੂਰਨ ਸੱਭਿਆਚਾਰ ਦਾ ਦਰਪਣ ਹੁੰਦੇ ਹਨ। ਲੋਕ ਨਾਚ ਸਿਰਫ ਮਨੋਰੰਜਨ ਦਾ ਸਾਧਨ ਹੀ ਨਹੀਂ, ਇਹ ਕਿਸੇ ਵੀ ਖੇਤਰ ਦੇ ਸਮਾਜਿਕ ਜੀਵਨ, ਰਹਿਣ-ਸਹਿਣ, ਜੀਵਨ ਸ਼ੈਲੀ ਅਤੇ ਦਿਲੀ ਵਲਵਲਿਆਂ ਦਾ ਲੈਅ ਅਤੇ ਤਾਲਬੱਧ ਬਾਹਰੀ ਪ੍ਰਗਟਾਅ ਵੀ ਹਨ। Punjabi ਦੇ ਪ੍ਰਸਿੱਧ ਸਾਹਿਤਕਾਰ ਡਾਕਟਰ ਵਣਜਾਰਾ ਬੇਦੀ ਅਨੁਸਾਰ ਲੋਕ ਨਾਚ ਜਾਤੀ ਦੇ ਚਰਿੱਤਰ, ਸਮੂਹਿਕ ਚਾਅ ਅਤੇ ਭਾਵਾਂ ਦਾ ਸਰੀਰਕ ਅੰਗਾਂ ਦੀਆਂ ਹਰਕਤਾਂ ਦੁਆਰਾ ਕੀਤਾ ਪ੍ਰਗਟਾਅ ਲੋਕ ਨਾਚ ਦਾ ਰੂਪ ਹੈ। ਪੰਜਾਬ ਦੇ ਲੋਕ ਖੁੱਲ੍ਹੇ ਸੁਭਾਅ ਦੇ, ਰਿਸ਼ਟ-ਪੁਸ਼ਟ ਅਤੇ ਜੋਸ਼ ਨਾਲ ਭਰੇ ਹੁੰਦੇ ਹਨ। ਇਸ ਧਰਤੀ ਦੇ ਲੋਕ ਨਾਚਾਂ ਵਿੱਚ ਇਹ ਝਲਕ ਸਹਿਜੇ ਹੀ ਦੇਖਣ ਨੂੰ ਮਿਲਦੀ ਹੈ। ਇਸ ਪਾਠ ਵਿੱਚ ਪੰਜਾਬ ਦੇ ਕੁਝ ਪ੍ਰਸਿੱਧ ਅਤੇ ਕੁਝ ਅਲੋਪ ਹੋ ਰਹੀਆਂ ਨਾਚ ਵੰਨਗੀਆਂ ਬਾਰੇ ਚਰਚਾ ਕਰਾਂਗੇ। ਭੰਗੜਾ। ਪੰਜਾਬ ਦੇ ਪ੍ਰਸਿੱਧ ਲੋਕ ਨਾਚ ਭੰਗੜੇ ਦੀਆਂ ਧੁੰਮਾਂ ਪੂਰੀ ਦੁਨੀਆ ਵਿੱਚ ਪੈ ਰਹੀਆਂ ਹਨ। ਸ਼ਾਇਦ ਹੀ ਦੁਨੀਆ ਦਾ ਕੋਈ ਦੇਸ਼ ਹੋਵੇ ਜਿਸ ਦੇ ਗੱਭਰੂ ਭੰਗੜੇ ਦੀ ਤਾਲ ਤੇ ਨਾ ਨੱਚੇ ਹੋਣ। ਭੰਗੜਾ ਮਰਦਾਂ ਦਾ ਨਾਚ ਹੈ। ਇਸ ਦਾ ਵਿਸ਼ੇਸ਼ ਸੰਬੰਧ ਵਿਸਾਖੀ ਦੇ ਤਿਉਹਾਰ ਤੇ ਭਰਪੂਰ ਪੈਦਾਵਾਰ ਦੀ ਕਟਾਈ ਤੋਂ ਬਾਅਦ ਖੁੱਲ੍ਹੇ ਖੇਤਾਂ ਵਿੱਚ ਪੂਰੇ ਜੋਸ਼ ਨਾਲ ਨੱਚ ਕੇ ਖੁਸ਼ੀ ਦੇ ਪ੍ਰਗਟਾਅ ਨਾਲ ਹੈ। ਤਕੜੇ ਪਰ ਗੱਠੇ ਹੋਏ ਸਰੀਰ ਦਾ ਪ੍ਰਦਰਸ਼ਨ ਸਧਾਰਨ ਪਰ ਸੁੰਦਰ ਪੁਸ਼ਾਕ, ਜੋਸ਼, ਵੀਰਤਾ ਅਤੇ ਹੌਸਲੇ ਨਾਲ ਭਰਪੂਰ ਮੁਦਰਾਵਾਂ ਨਾਲ ਕੀਤਾ ਜਾਂਦਾ ਹੈ। ਇਸ ਨਾਚ ਦਾ ਮੁੱਖ ਸਾਜ਼ ਢੋਲ ਹੈ। ਢੋਲ ਤੇ ਪੈਂਦੇ ਡਗੇ ਨਾਲ ਢੋਲੀ ਪ੍ਰੇਮ, ਦੇਸ ਪਿਆਰ, ਵੀਰਤਾ ਦਾ ਪ੍ਰਦਰਸ਼ਨ ਕਰਦੀ ਬੋਲੀ ਪਾਉਂਦਾ ਹੈ ਅਤੇ ਸਾਰੇ ਨੌਜਵਾਨ ਇੱਕੋ ਜਿਹੀਆਂ ਸਰੀਰਕ ਮੁਦਰਾਵਾਂ ਦੁਆਰਾ ਨੱਚਦੇ ਹਨ। ਤੁਰਲੇ ਵਾਲੀਆਂ ਪੱਗਾਂ ਜਿੱਥੇ ਉਹਨਾਂ ਦੀ ਉੱਚੀ ਸ਼ਾਨ ਦਾ ਪ੍ਰਤੀਕ ਹਨ, ਉੱਥੇ ਗਲਾਂ ਵਿੱਚ ਪਾਏ ਕੈਂਠੇ ਉਹਨਾਂ ਦੀ ਖੁਸ਼ਹਾਲੀ ਅਤੇ ਅਮੀਰੀ ਨੂੰ ਦਰਸਾਉਂਦੇ ਹਨ। ਭੰਗੜੇ ਦੌਰਾਨ ਉਚਾਰੇ ਜਾਂਦੇ ਬੱਲੇ, ਸ਼ਾਵਾ ਜਿਹੇ ਸ਼ਬਦ ਕਿਸੇ ਵੀ ਵਿਅਕਤੀ ਨੂੰ ਜੋਸ਼ ਨਾਲ ਭਰ ਦਿੰਦੇ ਹਨ। ਗਿੱਧਾ। ਗਿੱਧਾ ਪੰਜਾਬ ਦੀਆਂ ਅਣਖੀ ਸਰ੍ਹੋਂ ਦੇ ਕੱਦ ਵਰਗੀਆਂ ਆਪਣੀ ਸੁੰਦਰਤਾ ਦੁਆਰਾ ਪਰੀਆਂ ਨੂੰ ਵੀ ਮਾਤ ਦੇਣ ਵਾਲੀਆਂ ਮੁਟਿਆਰਾਂ ਦਾ ਲੋਕ ਨਾਚ ਹੈ। ਸੁੰਦਰ ਪੁਸ਼ਾਕ, ਸਲਵਾਰ ਕਮੀਜ਼, ਘੱਗਰੇ, ਗੋਟੇ ਵਾਲੀ ਚੁੰਨੀ, ਸਿਰ ਤੇ ਸੱਗੀ ਫੁੱਲ, ਕੰਨ ਵਿੱਚ ਝੁਮਕੇ ਜਾਂ ਪਿੱਤਲ ਪੱਤੀਆਂ, ਗਲਾਂ ਵਿੱਚ ਪਾਏ ਹਾਰ, ਹੱਥੀਂ ਵੰਗਾਂ ਅਤੇ ਤਿੱਲੇ ਦੀ ਕਢਾਈ ਵਾਲੀ Punjabi ਜੁੱਤੀ ਪਾਈ Punjabi ਮੁਟਿਆਰ ਦੀ ਸੁੰਦਰਤਾ ਵੇਖਣ ਵਾਲੀ ਹੁੰਦੀ ਹੈ। ਮੁਟਿਆਰਾਂ ਇੱਕ ਦਾਇਰੇ ਵਿੱਚ ਖਲੋ ਇੱਕ ਤਾਲ ਵਿੱਚ ਤਾੜੀਆਂ ਮਾਰਦੀਆਂ ਹਨ। ਕੋਈ-ਕੋਈ ਢੋਲਕੀ ਜਾਂ ਘੜਾ ਵਜਾਉਂਦੀ ਹੈ। ਘੜੇ ਦੀ ਢੋਲਕੀ ਦੀ ਥਾਪ ਅਤੇ ਤਾਲੀਆਂ ਦੀ ਤਾਲ ਇੱਕ ਬਹੁਤ ਹੀ ਸੁੰਦਰ ਨਜ਼ਾਰਾ ਪੇਸ਼ ਕਰਦੀ ਹੈ। ਫੇਰ ਇੱਕ ਜਾਂ ਦੋ ਕੁੜੀਆਂ ਘੇਰੇ ਵਿੱਚੋਂ ਨਿਕਲ ਕੇ ਬੋਲੀ ਪਾਉਂਦੀਆਂ ਹਨ।
ਉਸ ਸਮੇਂ ਤਾਲੀਆਂ ਦੀ ਆਵਾਜ਼ ਧੀਮੀ ਹੋ ਜਾਂਦੀ ਹੈ, ਜਿਨ੍ਹਾਂ ਦਾ ਵਿਸ਼ਾ ਵਿਸ਼ੇਸ਼ ਕਰਕੇ ਆਪਣੇ ਪ੍ਰੀਤਮ ਪ੍ਰਤੀ ਪਿਆਰ, ਸੱਸ ਨੂੰਹ ਦੀ ਤਕਰਾਰ, ਦਿਓਰ ਭਰਜਾਈ ਦੇ ਰਿਸ਼ਤੇ, ਨਨਾਣ ਭਰਜਾਈ ਦੀ ਨੋਕ-ਝੋਕ, ਆਪਣੇ ਦੇਸ਼ ਪ੍ਰਤੀ ਉਹਨਾਂ ਦੇ ਪਿਆਰ ਅਤੇ ਜਜ਼ਬੇ ਤੇ ਆਧਾਰਿਤ ਹੁੰਦਾ ਹੈ। ਗਿੱਧੇ ਵਿੱਚ ਚਿਹਰੇ ਦੇ ਹਾਵ ਭਾਵ ਨਾਲ ਅਤੇ ਬੋਲੀ ਪਾ ਕੇ ਜੋਸ਼ ਨਾਲ ਤਾਲੀਆਂ ਮਾਰ ਕੇ ਦੋ ਜਾਂ ਤਿੰਨ ਕੁੜੀਆਂ ਬੜੇ ਜੋਸ਼ ਨਾਲ ਢੋਲਕੀ ਦੀ ਤਾਲ ਤੇ ਨੱਚਦੀਆਂ ਹਨ। ਫਿਰ ਢੋਲਕੀ ਦੀ ਥਾਪ ਨਾਲ ਹੀ ਨੱਚਣ ਦੀ ਚਾਲ ਹੌਲੀ ਹੋ ਜਾਂਦੀ ਹੈ ਤੇ ਕੁੜੀਆਂ ਘੇਰੇ ਵਿੱਚ ਸ਼ਾਮਲ ਹੋ ਜਾਂਦੀਆਂ ਹਨ ਅਤੇ ਘੇਰੇ ਵਿੱਚੋਂ ਹੋਰ ਮੁਟਿਆਰ ਨਿਕਲ ਕੇ ਬੋਲੀ ਪਾਉਂਦੀ ਹੈ। ਇਹ ਸਿਲਸਿਲਾ ਜਾਰੀ ਰਹਿੰਦਾ ਹੈ। ਗਿੱਧਾ ਆਪਣੇ ਮਨ ਦੇ ਭਾਵਾਂ, ਵਲਵਲਿਆਂ ਨੂੰ ਬਿਆਨ ਕਰਨ ਦਾ ਇੱਕ ਨਿਰਾਲਾ ਸਾਧਨ ਹੈ। ਜਿਵੇਂ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸੂਤ ਦੀ ਅੱਟੀ, ਮੈਨੂੰ ਮਾਣ ਦੇਸ਼ ਤੇ ਮੈਂ ਪੰਜਾਬ ਦੀ ਜੱਟੀ, ਮੈਨੂੰ ਮਾਣ ਦੇਸ਼ ਤੇ ਮੈਂ ਪੰਜਾਬ ਦੀ ਜੱਟੀ। ਸਾਉਣ ਮਹੀਨੇ ਛੁੱਟੀ ਆਇਆ, ਖਿੜ ਗਈਆਂ ਬਹਾਰਾਂ, ਚੰਨਾ ਵੇ ਮੈਨੂੰ ਸੰਗ ਲੱਗਦੀ, ਘੁੰਡ ਚੁੱਕ ਕੇ ਸਲੂਟ ਕਿਵੇਂ ਮਾਰਾਂ, ਚੰਨਾ ਵੇ ਮੈਨੂੰ ਸੰਗ ਲੱਗਦੀ। ਮਲਵਈ ਗਿੱਧਾ। ਮਲਵਈ ਗਿੱਧਾ ਮਰਦਾਂ ਦੁਆਰਾ ਪਾਇਆ ਜਾਣ ਵਾਲਾ ਗਿੱਧਾ ਹੈ। ਇਹ ਮਾਲਵੇ ਦੇ ਖੇਤਰ ਵਿੱਚ ਵਧੇਰੇ ਪ੍ਰਚਲਿਤ ਹੋਣ ਕਰਕੇ ਮਲਵਈ ਗਿੱਧੇ ਦੇ ਨਾਮ ਨਾਲ ਪ੍ਰਚਲਿਤ ਹੈ। ਪਹਿਲਾਂ ਜਦੋਂ ਵਿਆਹ ਵਾਲੇ ਘਰ ਦੀ ਰਖਵਾਲੀ ਲਈ ਮਰਦ ਔਰਤ ਸਾਰੀ ਸਾਰੀ ਰਾਤ ਜਾਗਦੇ ਰਹਿੰਦੇ ਸਨ, ਤਾਂ ਔਰਤਾਂ ਆਪਣੀਆਂ ਬੋਲੀਆਂ ਵਿੱਚ ਮਰਦਾਂ ਨੂੰ ਚੁਣੌਤੀ ਦੇ ਦਿੰਦੀਆਂ ਸਨ, ਤਾਂ ਮੇਲੀ ਖਾਸ ਕਰ ਅੱਧਖੜ ਉਮਰ ਦੇ ਮਰਦ ਇੱਕ ਗਿੱਧਾ ਪਾਉਂਦੇ ਸਨ। ਇਸ ਨਾਚ ਦਾ ਮੁੱਖ ਸਾਜ਼ ਢੋਲਕੀ ਹੈ, ਪਰ ਇਸ ਦੇ ਨਾਲ-ਨਾਲ ਮਰਦਾਂ ਦੁਆਰਾ ਚਿਮਟੇ, ਬੁਗਤੂ ਆਦਿ ਸਾਜ਼ਾਂ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਕਿੱਕਲੀ। ਕਿੱਕਲੀ ਇੱਕ ਤਰ੍ਹਾਂ ਦਾ ਨਾਚ ਵੀ ਹੈ ਅਤੇ ਖੇਡ ਵੀ। ਇਸ ਵਿੱਚ ਦੋ ਕੁੜੀਆਂ ਆਹਮੋ ਸਾਹਮਣੇ ਪੈਰ ਜੋੜ ਕੇ ਇੱਕ ਦੂਜੇ ਦੇ ਹੱਥਾਂ ਦੀ ਕੈਂਚੀ ਬਣਾ ਕੇ ਗੋਲ-ਗੋਲ ਘੁੰਮਦੀਆਂ ਹਨ ਅਤੇ ਛੋਟੇ-ਛੋਟੇ ਗੀਤ ਗਾਉਂਦੀਆਂ ਹਨ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਫਿੱਟੇ ਮੂੰਹ ਜਵਾਈ ਦਾ। ਅੱਜ ਵੀ ਪਿੰਡਾਂ ਅਤੇ ਸ਼ਹਿਰਾਂ ਵਿੱਚ ਕੁੜੀਆਂ ਕਿੱਕਲੀ ਪਾਉਂਦੀਆਂ ਨਜ਼ਰ ਆਉਂਦੀਆਂ ਹਨ। ਝੂਮਰ। ਝੂਮਰ ਪੁਰਾਣੇ ਪੰਜਾਬ, ਜਿਸ ਵਿੱਚ ਪਾਕਿਸਤਾਨ ਵੀ ਸ਼ਾਮਿਲ ਸੀ, ਦਾ ਲੋਕ ਨਾਚ ਸੀ, ਜਿਸ ਨੂੰ ਜ਼ਿਆਦਾਤਰ ਮਰਦ, ਪਰ ਕਈ ਥਾਵਾਂ ਤੇ ਮਰਦ ਅਤੇ ਔਰਤ ਦੋਵੇਂ ਹੀ ਪਾਉਂਦੇ ਸਨ। ਇਸ ਵਿੱਚ ਨੱਚਣ ਵਾਲੇ ਗੋਲ ਦਾਇਰੇ ਵਿੱਚ ਤਾਲ ਵਿੱਚ ਅਤੇ ਇੱਕੋ ਜਿਹੀਆਂ ਨਾਚ ਮੁਦਰਾਵਾਂ ਵਿੱਚ ਪਹਿਲਾਂ ਹੌਲੀ, ਫਿਰ ਥੋੜ੍ਹਾ ਤੇਜ਼ ਅਤੇ ਤੀਜੇ ਅਤੇ ਅੰਤਮ ਪੜਾਅ ਵਿੱਚ ਬਹੁਤ ਜੋਸ਼ ਅਤੇ ਤੇਜ਼ੀ ਨਾਲ ਝੂਮਦੇ ਅਤੇ ਨੱਚਦੇ ਹਨ। ਇਸ ਵਿੱਚ ਭੰਗੜੇ ਦੀ ਤਰ੍ਹਾਂ ਮੁੱਖ ਸਾਜ਼ ਢੋਲ ਹੀ ਹੁੰਦਾ ਹੈ, ਪਰ ਉਸ ਦੇ ਨਾਲ ਹੀ ਚਿਮਟੇ, ਤੂਤੀ ਅਤੇ ਸ਼ਹਿਨਾਈ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਪਰ ਅੱਜਕੱਲ੍ਹ ਭਾਰਤੀ ਪੰਜਾਬ ਵਿੱਚ ਇਸ ਨਾਚ ਦੀ ਇੰਨੀ ਚੜ੍ਹਤ ਨਹੀਂ ਰਹੀ।
ਸੰਮੀ। ਸੰਮੀ ਵੀ ਪੁਰਾਤਨ ਪੰਜਾਬ ਦੀ ਇੱਕ ਨਾਚ ਵੰਨਗੀ ਹੈ, ਜਿਹੜਾ ਅੱਜ ਵੀ ਅਜੋਕੇ ਭਾਰਤੀ ਪੰਜਾਬ ਵਿੱਚ ਥੋੜ੍ਹਾ ਬਹੁਤ ਪ੍ਰਚਲਿਤ ਹੈ। ਕਿਹਾ ਜਾਂਦਾ ਹੈ ਕਿ ਸੰਮੀ ਨਾਚ ਦਾ ਨਾਮ ਸੰਮੀ ਨਾਮ ਦੀ ਮੁਟਿਆਰ ਤੋਂ ਪਿਆ, ਜਿਸ ਦਾ ਪ੍ਰੇਮੀ ਉਸ ਨੂੰ ਛੱਡ ਕੇ ਚਲਾ ਗਿਆ ਸੀ, ਜਿਸ ਦੀ ਯਾਦ ਵਿੱਚ ਸੰਮੀ ਨੱਚਦੀ ਅਤੇ ਗਾਉਂਦੀ ਸੀ। ਇਸ ਨਾਚ ਵਿੱਚ ਕੁੜੀਆਂ ਚੱਕਰ ਵਿੱਚ ਨੱਚਦੀਆਂ, ਤਾੜੀ ਤੇ ਨਾਲ-ਨਾਲ ਚੁਟਕੀਆਂ ਵੀ ਵਜਾਉਂਦੀਆਂ ਹਨ। ਪੈਰਾਂ ਦੀ ਤਾਲ ਨਾਲ ਧਮਕ ਪੈਦਾ ਕੀਤੀ ਜਾਂਦੀ ਹੈ। ਤੁਸੀਂ ਕਈ ਵਾਰ ਇਸ ਨਾਚ ਵਿੱਚ ਗਾਏ ਜਾਣ ਵਾਲੇ ਬੋਲ ਸੁਣੇ ਹੋਣਗੇ। ਉੱਚੀਆਂ ਲੰਮੀਆਂ ਟਾਹਲੀਆਂ ਨੀ ਸੰਮੀਏ, ਵਿੱਚ ਵੇ ਵਗੇ ਦਰਿਆ, ਨੀ ਸੰਮੀਏ ਵਿੱਚ ਵੇ ਵਗੇ ਦਰਿਆ। ਲੱਦਦੇ ਜਾਂਦੇ ਊਠ ਨੀ ਸੰਮੀਏ, ਲੱਦੜੇ ਜਾਂਦੇ ਊਠ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ, ਊਠਾਂ ਦੇ ਗਲ ਟੱਲੀਆਂ ਨੀ ਸੰਮੀਏ। ਲੁੱਡੀ। ਲੁੱਡੀ ਨਾਚ ਪੂਰਨ ਤੌਰ ਤੇ ਪੰਜਾਬੀਆਂ ਦੀ ਕਿਸੇ ਵੀ ਜਿੱਤ ਤੇ ਖੁਸ਼ੀ ਦਾ ਪ੍ਰਗਟਾਅ ਕਰਨ ਵਾਲਾ ਨਾਚ ਹੈ। ਇਸ ਵਿੱਚ ਢੋਲੀ ਦੇ ਢੋਲ ਵਜਾਉਣ ਤੇ ਨੱਚਣ ਵਾਲਿਆਂ ਦੇ ਪੈਰ ਤਾਲ ਵੱਧ ਤੇਜ਼ ਹੁੰਦੇ ਜਾਂਦੇ ਹਨ। ਨੱਚਣ ਵਾਲੇ ਖੁਸ਼ੀ ਵਿੱਚ ਨੱਚਦੇ, ਕਦੇ ਤਾੜੀਆਂ ਮਾਰਦੇ, ਮੋਢੇ ਤੇ ਬਾਹਾਂ ਨਾਲ ਨੱਚਦੇ ਅਤੇ ਲੱਕ ਲਚਕਾਉਂਦੇ ਓਏ ਓਏ ਸ਼ਾਵਾ ਸ਼ਾਵਾ ਉਚਾਰਦੇ ਹਨ। ਢੋਲੀ ਦੇ ਤੋਲੇ ਨਾਲ ਕਦੇ ਨਾਚ ਹੌਲੀ ਹੁੰਦਾ ਅਤੇ ਕਦੇ ਤੇਜ਼। ਬਹੁਤੀਆਂ ਅਦਾਵਾਂ ਭੰਗੜੇ ਵਾਲੀਆਂ ਹੀ ਹਨ। ਅੱਜ ਵੀ ਪੰਜਾਬੀ ਵਿਆਹਾਂ ਸਮਾਗਮਾਂ ਤੇ ਇਸ ਨਾਚ ਦੀ ਧੂਮ ਵੇਖਣ ਨੂੰ ਮਿਲਦੀ ਹੈ। ਜਿੱਥੇ ਪੰਜਾਬੀ ਵਿਰਸੇ ਦੀ ਜੋ ਅਮੀਰੀ ਪੰਜਾਬ ਦੇ ਇਤਿਹਾਸਕ, ਸਮਾਜਕ, ਸੱਭਿਆਚਾਰਕ ਪੱਖਾਂ ਵਿੱਚ ਰੂਪਮਾਨ ਹੁੰਦੀ ਹੈ, ਉੱਥੇ ਕਲਾਤਮਕ ਪੱਖੋਂ ਵੀ ਪੰਜਾਬ ਦੀ ਧਰਤੀ ਦੀ ਅਮੀਰੀ ਦਾ ਕੋਈ ਮੁਕਾਬਲਾ ਨਹੀਂ। ਕੀ ਸਿੱਖਿਆ ਪੰਜਾਬ ਦੇ ਵੱਖ-ਵੱਖ ਲੋਕ ਨਾਚਾਂ ਬਾਰੇ?